ਮੋਹਾਲੀ ਦੇ ਪਿੰਡ ਸਿੰਬਲ ਮਾਜਰਾ ਦਾ ਅਮਨਿੰਦਰ ਤਿੰਨ ਸਾਲ ਪਹਿਲਾਂ ਫਰਾਂਸ ਗਿਆ ਸੀ। ਉੱਜਲ ਭਵਿੱਖ ਦੀ ਕਾਮਨਾ ਕਰਦੇ ਹੋਏ ਅਮਨਿੰਦਰ ਚੌਦਾਂ ਲੱਖ ਰੁਪਏ ਖਰਚ ਕਰਕੇ ਆਪਣੀ ਪਤਨੀ ਅਤੇ ਤਿੰਨ ਸਾਲ ਦੀ ਬੱਚੀ ਨਾਲ ਫਰਾਂਸ ਪਹੁੰਚਿਆ ਸੀ। ਹੱਡ ਤੋੜਵੀਂ ਮਿਹਨਤ ਸਦਕਾ ਬੇਗਾਨੇ ਮੁਲਕ 'ਚ ਅਮਨਿੰਦਰ ਦੇ ਦਿਨ ਹੱਸਦੇ ਖੇਡਦੇ ਲੰਘ ਰਹੇ ਸੀ ਕਿ ਅਚਾਨਕ ਤਿੰਨ ਹਫ਼ਤੇ ਪਹਿਲਾਂ ਇੱਕ ਅਜੀਬ ਬਿਮਾਰੀ ਨੇ ਘੇਰ ਲਿਆ। ਮੁੱਢਲੇ ਇਲਾਜ ਤੋਂ ਬਾਅਦ ਉਸ ਨੂੰ ਪੈਰਿਸ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਡਾਕਟਰਾਂ ਦੇ ਅਨੁਸਾਰ ਅਮਨਿੰਦਰ ਨੂੰ ਕਿਸੇ ਛੂਤ ਦੀ ਬਿਮਾਰੀ ਨੇ ਘੇਰਿਆ ਹੈ, ਜਿਸ ਨਾਲ ਉਸ ਦੇ ਖੂਨ ਵਿੱਚ ਇਨਫੈਕਸ਼ਨ ਫੈਲ ਗਈ। ਪੰਜ ਦਿਨਾਂ ਵਿੱਚ ਇਸ ਬਿਮਾਰੀ ਨੇ ਅਮਨਿੰਦਰ ਦੀ ਐਸੀ ਹਾਲਤ ਕਰ ਦਿੱਤੀ ਕਿ ਉਸ ਦੇ ਪੈਰ ਤੇ ਨੱਕ ਕੱਟਣਾ ਪਿਆ। ਹਾਲਤ ਕਾਬੂ ਨਾ ਆਈ ਤਾਂ ਅੱਠਵੇਂ ਦਿਨ ਉਸ ਦੇ ਹੱਥ ਵੀ ਕੱਟਣੇ ਪਏ। ਇੱਕ ਪਾਸੇ ਅਮਨਿੰਦਰ ਦੀ ਪਤਨੀ ਜ਼ਿੰਦਾ ਲਾਸ਼ ਬਣ ਕੇ ਰਹਿ ਗਏ ਆਪਣੇ ਪਤੀ ਨੂੰ ਦੇਖ ਲਾਚਾਰ ਹੋ ਗਈ ਹੈ ਤੇ ਜਿਸ ਕੋਲ ਦੁੱਖ ਸਾਂਝਾ ਕਰਨ ਲਈ ਵੀ ਕੋਈ ਕੋਲ ਨਹੀਂ ਹੈ। ਉਧਰ ਅਮਨਿੰਦਰ ਦੇ ਮਾਪੇ ਵੀ ਖੂਨ ਦੇ ਹੰਝੂ ਵਹਾ ਰਹੇ ਨੇ ਅਤੇ ਜਲਦ ਤੋਂ ਜਲਦ ਵੀਜ਼ਾ ਲੈਣ ਲਈ ਜੱਦੋ-ਜਹਿਦ ਕਰ ਰਹੇ ਨੇ। ਫਿਲਹਾਲ ਫਰਾਂਸ ਦੀਆਂ ਸਮਾਜ ਭਲਾਈ ਸੰਸਥਾਵਾਂ ਅਤੇ ਦਾਨੀ ਲੋਕ ਅਮਨਿੰਦਰ ਦੇ ਪਰਿਵਾਰ ਦੀ ਮਦਦ ਕਰ ਰਹੇ ਨੇ।